ਚੱਲਦਾ, ਕਿਹੜੇ ਸਮਾਗਮ ਨੇ? ਇਹ ਕਿੰਨਵੇਂ ਗੁਰੂ ਸੀ ਗੁਰੂ ਨਾਨਕ ਪਾਤਸ਼ਾਹ ਜੀ ਸਿੱਖਾਂ ਦੇ? ਕਲਾਸ 'ਚ?
8 ਕਲਾਸ में।
8 ਕਲਾਸ 'ਚ। ਕੀ ਅੱਜ ਉਰੇ?
ਹਾਂਜੀ।
ਕੀ ਆ ਉਰੇ ਅੱਜ?
ਅੱਜ ਬਰਸੀ।
ਹੈ?
ਬਰਸੀ ਹੈ ਜੀ।
ਬਰਸੀ ਆ ਕਿਹਦੀ?
ਗੁਰੂ ਨਾਨਕ ਦੇਵ ਜੀ।
ਬਰਸੀ ਨਹੀਂ ਪੁੱਤ, ਪ੍ਰਕਾਸ਼ ਪੁਰਬ ਨੇ। ਕੀ ਅੱਜ ਉਰੇ ਪਤਾ ਕਿਹੜੇ ਸਮਾਗਮ ਨੇ?
ਅੱਜ ਪਤਾ ਨਹੀਂ।
ਹੈ? ਕਿਉਂ ਆਏ ਹੋ ਉਰੇ?
ਕਿਉਂ ਆਏ ਆ? ਕਿਉਂ ਆਈ? ਦੱਸ ਦੇ।
ਕਿਉਂ ਆਏ ਹੋ, ਕੀ ਆ?
ਦੱਸ ਆ ਕਿ ਬਾਬਾ ਜੀ ਦੇ ਮੱਥਾ ਟੇਕਣ ਆਏ ਆ।
ਘਰੇ ਤੇ ਬੋਲਣ ਨੂੰ ਬੜਾ ਬੋਲਦੀ ਹੈ। ਸਤਨਾਮ।
ਸਤਨਾਮ।
ਸ਼੍ਰੀ ਵਾਹਿਗੁਰੂ। ਗੁਰਤਪਸ।
हमारा भी ब्लॉग बन जाएगा ਵਧੀਆ।
ਨੀਕੇ। ਬੋਲੋ ਬੋਲੋ ਸੇ ਸੇ ਬੋਲੋ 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 ਬੋਲੋ। ਟਕੇ।
ਠੀਕ ਆ, ਕਿਹੜੀ ਸਕੂਲ 'ਚ?
ਬਘੇਲੇ ਸਕੂਲ।
ਹੈ ਜੀ?
ਬਘੇਲੇ।
ਬਘੇਲੇ ਸਕੂਲ 'ਚ? ਇਹ ਤਾਂ ਮੈਂ ਨਾਂ ਸੁਣਿਆ ਨਹੀਂ ਕਦੇ ਕਿਸੇ ਸਕੂਲ ਦਾ, ਬਘੇਲਾ ਸਕੂਲ ਹੈ। 3 ਦਿਨ ਲਈ ਅਲੋਪ ਰਹੇ ਸੀਗੇ ਇੱਥੇ, ਪਰ 3 ਦਿਨ ਬਾਅਦ ਪ੍ਰਗਟ ਹੋਏ ਸੀ। ਫਿਰ ਇੱਕ ਸੁਨੇਹਾ ਦਿੱਤਾ ਸੀ ਕੁੱਲ ਕਾਇਨਾਤ ਨੂੰ, ਪਤਾ ਕੀ ਦਿੱਤਾ ਸੀ? ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਇਹ ਕੀ ਹੋਇਆ ਸੀ ਕਾਲੀ ਬੇਈ ਆ ਜਿਹੜੀ?
ਇੱਥੇ ਗੁਰੂ ਨਾਨਕ ਦੇਵ ਜੀ ਨੇ ਚੁੱਭੀ ਮਾਰੀ ਸੀ।
ਪੜ੍ਹਦੇ ਹੋ ਤੁਸੀਂ ਕਿ ਪੜ੍ਹਾਉਂਦੇ ਹੋ? ਹੈ? ਪੜ੍ਹਾਉਂਦੇ ਹੋ? ਕਿਹੜੀ ਕਲਾਸ ਨੂੰ? ਤੇ ਕੀ ਆ ਉਰੇ ਸਮਾਗਮ ਕਿਹੜੇ ਹੋ ਰਹੇ ਨੇ ਪੁੱਤ? ਦੇਖਿਆ ਸੀ ਫੁੱਲ ਕਿੰਨੇ ਸੋਹਣੇ ਲੱਗੇ ਹੋਏ ਨੇ? ਦੇਖੇ ਸੀ? ਸੋਹਣੇ ਲੱਗੇ ਸੀ ਹਨਾ? ਕਿਉਂ ਲੱਗੇ ਹੋਏ ਨੇ ਪਤਾ ਕੀ ਆ?
ਅੱਜ ਗੁਰਪੁਰਬ ਆने वाला है 5 नवंबर को।
ਕੀ ਆ ਉਰੇ ਕਿਹੜੇ ਸਮਾਗਮ ਚੱਲ ਰਹੇ ਨੇ?
ਗੁਰਪੁਰਬ ਦੇ।
ਗੁਰਪੁਰਬ ਦੇ। ਤੇਰੇ ਨਾਲ ਵੱਡਾ ਤਾਂ ਝਾੜੂ ਆ। ਤੇਰੇ ਨਾਲ ਵੱਡਾ ਤਾਂ ਝਾੜੂ ਆ।
ਡੈਡੀ ਜੀ, ਤੁਸੀਂ ਸਾਈਡ ਹੋ ਜਾਓ, ਮਾੜਾ ਵੀਡੀਓ ਬਣਾਉਂਦੇ ਪਏ ਆ। ਗੁਰਬਾਜ ਨਹੀਂ, ਉਹ ਹਾਲੇ ਨਹੀਂ, ਹਲੇ ਤਾਂ ਇੱਕ ਸਵਾ ਸਾਲ ਦੀ ਆ ਹਾਲੇ ਤਾਂ।
ਅੱਛਾ, ਇੱਥੋਂ ਹੀ ਬਖਸ਼ ਹੋਈ ਆ? ਬੇਟੀ ਹੈ ਜੀ?
ਨਹੀਂ ਨਹੀਂ, ਦੋਨੇ ਬੇਟੇ ਆ।
ਅੱਛਾ ਅੱਛਾ, ਦੋਨੋਂ। ਇਹ ਏਦਾਂ ਹੀ ਸੇਵਾ ਕਰਦੇ ਨੇ ਜੀ?
ਹਾਂਜੀ, ਘਰ ਦੇ ਅੱਗੇ ਗੁਰਦੁਆਰਾ ਸਾਹਿਬ ਆ, ਉੱਥੇ ਜਾਂਦੇ ਨਾ।
ਅੱਛਾ।
ਏਦਾਂ ਹੀ ਉੱਥੇ ਦੇਖਦੇ ਆ ਨਾ ਘਰ। ਲਿਆਓ, ਸਿੱਟ ਕੇ ਆਉਂਦੇ ਇਹਨਾਂ ਨੂੰ। ਨਿਸ਼ਾਨ, ਵਾਹਿਗੁਰੂ ਕਰੋ, ਵਾਹਿਗੁਰੂ। ਗੁਰਬਾਜ, ਵਾਹਿਗੁਰੂ ਕਰੋ, ਆਜੋ। ਹੱਥ ਜੋੜ ਕੇ ਵਾਹਿਗੁਰੂ ਕਰੋ, ਵਾਹਿਗੁਰੂ।
ਮੱਥਾ ਟੇਕ ਕੇ ਦੱਸੋ।
ਨਿਸ਼ਾਨ, ਮੱਥਾ ਟੇਕ ਦੋ ਪੁੱਤ, ਵਾਹਿਗੁਰੂ ਕਰ ਦੋ, ਜੈ ਕਰ ਦੋ, ਮੱਥਾ ਟੇਕ ਦੋ, ਵਾਹਿਗੁਰੂ ਵਾਹਿਗੁਰੂ ਕਰਤਾ। ਤੁਸੀਂ ਵੀ ਮੱਥਾ ਟੇਕੋ। ਸੀਰਤ ਆ ਜਾ, ਮੱਥਾ ਟੇਕੋ।
ਸਿੱਧਾ ਨਾ ਕੈਪਚਰ ਕਰਦੇ ਪਿਆ ਨਾ।
ਟੇਕ ਮੱਥਾ ਸੀਰਤ, ਇੱਥੇ ਮੱਥਾ ਟੇਕੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਕਾਲੀ ਬੇਈ ਤੇ ਖੜ੍ਹੇ ਹਾਂ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ। ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਇਸ 5 ਨਵੰਬਰ ਨੂੰ ਪੂਰੀ ਦੁਨੀਆ ਦੇ ਵਿੱਚ ਖੰਡਾਂ ਬ੍ਰਹਮੰਡਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ। ਪੂਰੀ ਦੁਨੀਆ ਤੋਂ ਸੰਗਤ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ ਸੁਲਤਾਨਪੁਰ ਲੋਧੀ ਵਿਖੇ। ਅਤੇ ਇੱਥੇ ਅਸੀਂ ਪਹੁੰਚੇ ਹਾਂ ਅਤੇ ਆਓ ਇੱਥੇ ਸਵਾਲ ਜਵਾਬ ਵੀ ਕਰਦੇ ਹਾਂ, ਜੋ ਕਿ ਇੱਕ ਉਪਰਾਲਾ ਹੁੰਦਾ ਹੈ ਤਾਂ ਕਿ ਸੰਗਤ ਵੱਧ ਤੋਂ ਵੱਧ ਸਿੱਖ ਇਤਿਹਾਸ ਦੇ ਨਾਲ ਜੁੜ ਸਕੇ। ਸਾਡੇ ਇਸ ਉਪਰਾਲੇ ਦਾ ਮਕਸਦ ਇਹ ਹੁੰਦਾ ਹੈ ਕਿ ਜੇਕਰ ਕਿਸੇ ਨੂੰ ਨਹੀਂ ਵੀ ਜਵਾਬ ਆਉਂਦਾ ਤਾਂ ਅਗਲੀ ਵਾਰ ਉਹ ਕੋਸ਼ਿਸ਼ ਕਰੇ ਇਸ ਵੀਡੀਓ ਤੋਂ ਬਾਅਦ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਪੁੱਤ ਕੀ ਨਾਮ ਆ ਤੁਹਾਡਾ? ਹੈ ਨਾਮ ਤਾਂ ਦੱਸੀਦਾ ਹੁੰਦਾ, ਦੱਸ ਕਿਹੜੀ ਕਲਾਸ 'ਚ ਪੜ੍ਹਦਾ?
ਮਾਨਵੀ। ਸੱਤਵੀਂ।
ਕਿਹੜੇ ਸਕੂਲ 'ਚ? ਇੱਧਰ ਨੂੰ ਮੂੰਹ ਕਰਕੇ ਗੱਲ ਕਰ ਲਓ।
ਸਰਕਾਰੀ।
ਕਿਹੜੇ ਸਕੂਲ 'ਚ ਹੈ?
ਸਰਕਾਰੀ। ਸਰਕਾਰੀ।
ਕਿਹੜੇ ਪਿੰਡ?
ਬਘੇਲਾ।
ਕਿਹੜੇ ਹੈ?
ਬਘੇਲਾ।
ਬਘੇਲਾ। ਕੀ ਆ ਉਰੇ ਅੱਜ, ਕਾਹਦੇ ਵਾਸਤੇ ਆਏ ਹੋ? ਕਿਹੜੇ ਸਮਾਗਮ ਨੇ?
ਮੱਥਾ ਟੇਕਣ।
ਦੱਸ ਪੁੱਤ, ਦੱਸੀਦਾ ਹੁੰਦਾ।
ਮੱਥਾ ਟੇਕਣ ਆਏ ਸੀ ਬਾਬੇ ਦੇ।
ਮੱਥਾ ਟੇਕਣ ਲਿਆ? ਟੇਕ ਲਿਆ? ਕਿਉਂ ਟੇਕਣ ਆਏ ਹੋ ਪਤਾ ਕੀ ਚੱਲਦਾ?
ਹਾਂਜੀ।
ਕਿਹੜੇ ਸਮਾਗਮ ਨੇ? ਇੱਧਰ ਨੂੰ ਪੁੱਤ, ਇੱਧਰ ਨੂੰ ਫੇਸ ਕਰਕੇ, ਫੇਸ ਕਰੀਦੀ ਹੁੰਦੀ ਹੈ ਕੋਈ ਵੀ ਚੀਜ਼ ਨਾ, ਕਿਉਂਕਿ ਅੱਗੇ ਤੁਸੀਂ ਹੋਰ ਵੀ ਅੱਗੇ ਜ਼ਿੰਦਗੀ 'ਚ ਕਾਫੀ ਇਮਤਿਹਾਨਾਂ 'ਚ ਜਾਣਾ, ਹਰੇਕ ਚੀਜ਼ ਨੂੰ ਫੇਸ ਕਰੀਦਾ ਹੁੰਦਾ। ਕੀ ਆ ਭਲਾ? ਦੱਸਿਆ ਨਹੀਂ ਤੁਹਾਨੂੰ? ਹੈਂ, ਪਤਾ ਨਹੀਂ? ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਆ ਪਰਸੋਂ ਨੂੰ, ਠੀਕ ਆ?
ਜੀ ਹਾਂਜੀ।
ਇਹ ਕਿੰਨਵੇਂ ਗੁਰੂ ਸੀ ਗੁਰੂ ਨਾਨਕ ਪਾਤਸ਼ਾਹ ਜੀ ਸਿੱਖਾਂ ਦੇ?
ਪਹਿਲਾ।
ਪਹਿਲੇ, ਹਾਂ ਠੀਕ ਹੈ। ਤੇ ਕਦੋਂ ਪ੍ਰਗਟ ਹੋਏ ਸੀਗੇ, ਕਦੋਂ ਪ੍ਰਕਾਸ਼ ਹੋਇਆ ਸੀ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ? ਚਲੋ ਪੜ੍ਹਨਾ, ਠੀਕ ਹੈ, ਕੋਈ ਗੱਲ ਨਹੀਂ। ਤੁਹਾਡਾ ਕੀ ਨਾਮ ਹੈ ਜੀ?
ਜਸ਼ਨ।
ਜਸ਼ਨ, ਕਿੱਥੋਂ ਆਏ ਹੋ?
ਵੇਰਾਂ ਤੋਂ।
ਹੈ?
ਜਲੰਧਰ ਤੋਂ।
ਜਲੰਧਰ ਤੋਂ। ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ?
8 ਕਲਾਸ में।
8 ਕਲਾਸ 'ਚ। ਕੀ ਆ ਅੱਜ ਉਰੇ?
ਹਾਂਜੀ।
ਕੀ ਆ ਉਰੇ ਅੱਜ?
ਅੱਜ ਬਰਸੀ।
ਹੈ?
ਬਰਸੀ ਹੈ ਜੀ।
ਬਰਸੀ ਆ ਕਿਹਦੀ?
ਗੁਰੂ ਨਾਨਕ ਦੇਵ ਜੀ।
ਬਰਸੀ ਨਹੀਂ ਪੁੱਤ, ਪ੍ਰਕਾਸ਼ ਪੁਰਬ ਨੇ ਪਰਸੋਂ ਨੂੰ ਪੂਰੇ ਖੰਡਾਂ ਬ੍ਰਹਮੰਡਾਂ 'ਚ ਦੇਸ਼ ਦੁਨੀਆ 'ਚ ਮਨਾਏ ਜਾ ਰਹੇ ਨੇ ਹਨਾ ਸੰਗਤਾਂ ਵੱਲੋਂ।
ਹਾਂ। ਹਾਂ।
ਠੀਕ ਹੈ। ਕਿੰਨਵੇਂ ਗੁਰੂ ਸੀ ਸਿੱਖਾਂ ਦੇ ਗੁਰੂ ਨਾਨਕ ਦੇਵ ਜੀ?
ਪਹਿਲੇ ਗੁਰੂ।
ਠੀਕ ਹੈ। ਦੂਜੇ ਗੁਰੂ ਕੌਣ ਸੀ?
ਦੂਜੇ ਗੁਰੂ ਅਰਜਨ ਦੇਵ।
ਮੈਨੂੰ ਪਤਾ ਪਹਿਲੇ ਤਾਂ ਤੇ ਉੱਧਰ ਸੁਣ ਲਿਆ ਕੁੜੀ ਨੂੰ ਦੱਸਦੇ ਹੋਏ।
ਅਰਜਨ ਦੇਵ ਜੀ।
ਉਹ ਤਾਂ ਪੰਜਵੇਂ ਗੁਰੂ ਸੀਗੇ। ਗੁਰੂ ਅਰਜਨ ਪਾਤਸ਼ਾਹ ਜੀ ਤਾਂ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਪੰਜਵੇਂ ਪਾਤਸ਼ਾਹ ਹੀ ਸੀਗੇ। ਦੂਜੀ ਪਾਤਸ਼ਾਹੀ ਕੌਣ ਸੀ?
ਠੀਕ। ਇੱਥੇ ਕੀ ਹੋਇਆ ਸੀ? ਆ ਬੇਈ ਤੇ ਖੜੇ ਹੋ ਤੁਸੀਂ, ਕਾਲੀ ਬੇਈ ਤੇ, ਇਹਦੀ ਕੀ ਮਹੱਤਤਾ, ਕੀ ਇਤਿਹਾਸ ਆ?
ਇੱਥੇ ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਤੇ ਹੀ ਇੱਥੇ ਨਿਸ਼ਾਨ ਕੀਤਾ ਸੀ।
ਹੈਂ? ਕਿਹਨਾਂ ਨੇ?
ਸ਼੍ਰੀ ਗੁਰੂ ਗੋਬਿੰਦ ਸਿੰਘ ਨੇ।
ਗੋਬਿੰਦ ਸਿੰਘ ਜੀ ਨੇ।
ਹਾਂਜੀ।
ਨਹੀਂ ਪੁੱਤ, ਇੱਥੇ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ 3 ਦਿਨ ਦੇ ਲਈ ਅਲੋਪ ਹੋਏ ਸੀ, ਫਿਰ ਉਹਨਾਂ ਨੇ ਇੱਕ ਸੁਨੇਹਾ ਦਿੱਤਾ ਸੀ ਪੂਰੀ ਕੁੱਲ ਕਾਇਨਾਤ ਨੂੰ। ਕੀ ਸੁਨੇਹਾ ਦਿੱਤਾ ਸੀ, ਕੀ ਉਪਦੇਸ਼ ਦਿੱਤਾ ਸੀ ਜਦੋਂ 3 ਦਿਨ ਬਾਅਦ ਪ੍ਰਗਟ ਹੋਏ ਸੀ? ਪਤਾ ਨਹੀਂ।
ਪਤਾ ਨਹੀਂ।
ਪੜ੍ਹਨਾ ਠੀਕ ਹੈ, ਪੜ੍ਹਿਓ ਅੱਗੇ ਤੋਂ, ਠੀਕ ਐ ਨਹੀਂ ਫਿਰ ਉਹ ਤੇਰੀ ਵੀਡੀਓ ਆ ਗਈ ਪਹਿਲਾਂ, ਫਿਰ ਤੇਰੀ ਸਹੇਲੀਆਂ ਨੇ ਕਹਿਣਾ ਵੀ ਦੱਸਿਆ ਨਹੀਂ ਪਹਿਲਾਂ। ਵੇਖ ਲਾ। ਦੱਸ ਪੁੱਤ, ਦੱਸੀ ਦਾ ਹੁੰਦਾ ਆਹ ਤੇ ਦੱਸ ਇੱਧਰ, ਨਾਮ ਤਾਂ ਦੱਸ, ਚੱਲ ਨਾਮ ਹੀ ਪੁੱਛਾਂਗੇ ਗੱਲ। ਇੱਧਰ ਨੂੰ ਕਰ। ਕੀ ਨਾਮ ਆ?
ਨਾਮ ਸਿਮਰਨਜੀਤ।
ਕਿਹੜੀ ਕਲਾਸ ਚ ਪੜ੍ਹਦੇ ਹੋ?
10ਵੀਂ 'ਚ।
10ਵੀਂ ਚ, ਠੀਕ ਆ। ਕਿਵੇਂ ਪੜ੍ਹਦੇ ਹੋ, ਵਧੀਆ ਪੜ੍ਹਦੇ ਹੋ? ਠੀਕ।
ਵਧੀਆ।
ਕੀ ਅੱਜ ਉਰੇ ਪਤਾ ਕਿਹੜੇ ਸਮਾਗਮ ਨੇ?
ਅੱਜ ਪਤਾ ਨਹੀਂ।
ਹੈ? ਕਿਉਂ ਆਏ ਹੋ ਉਰੇ?
ਕਿਵੇਂ ਆ? ਕਿਵੇਂ ਦੱਸ ਦੇ।
ਕਿਉਂ ਆਏ ਹੋ, ਕੀ ਆ?
ਦੱਸ ਆ ਕਿ ਬਾਬਾ ਜੀ ਦੇ ਮੱਥਾ ਟੇਕਣ ਆਏ ਆ ਨੀ।
ਕਰੇ ਤੇ ਬੋਲਣ ਨੂੰ ਬੜਾ ਬੋਲਦੀ ਹੈ।
ਤੂੰ ਦੱਸ ਕੀ ਆ?
ਪਹਿਲਾਂ
ਹੈ? ਕੀ ਆ ਉਰੇ, ਕਿਉਂ ਮੱਥਾ ਟੇਕਣ ਲਈ ਆਏ ਹੋ ਅੱਜ, ਕਿਹੜੇ ਸਮਾਗਮ ਹੋ ਰਹੇ ਨੇ?
ਅਸੀਂ।
ਤੁਸੀਂ ਦੇਖਿਆ ਸੀ ਉੱਥੇ ਕਿੰਨੇ ਸੋਹਣੇ ਸੋਹਣੇ ਫੁੱਲ ਲਗਾਏ ਹੋਏ ਨੇ, ਹਨਾ? ਦੇਖਿਆ ਸੀ ਫੁੱਲ ਲਗਾਏ ਹੋਏ ਨੇ, ਕਿਉਂ ਲਗਾਏ ਨੇ, ਕੀ ਆ?
ਬਾਬੇ ਜੀ ਦਾ ਕੀ ਹੈ?
ਭਾਜੀ ਨੂੰ ਪੁੱਛੋ।
ਕੀ ਆ ਪੁੱਤ?
ਮੇਰਾ ਨਾਮ ਜੀਤ।
ਜੀਤ, ਪੂਰਾ ਨਾਮ ਦੱਸੀਦਾ ਹੁੰਦਾ।
ਜੀਤ ਸਿੰਘ।
ਠੀਕ ਆ। ਕਿਹੜੀ ਕਲਾਸ ਚ ਪੜ੍ਹਦੇ ਹੋ?
LKG।
LKG ਚ, ਠੀਕ ਆ। ਫਸਟ ਉਹਨੇ ਆ ਕੀ ਕਰਾ ਲਿਆ ਬਾਂਹ ਤੇ?
ਵਿਜਾਲੀ।
ਸ਼ਰਾਰਤਾਂ ਕਰਦੇ ਨੇ, ਸ਼ਰਾਰਤਾਂ ਕਰਦੇ ਸੀਗੇ।
ਏਕਮਕਾਰ ਵਾਲਿਆਂ ਨੇ ਸੁਣਾਣਾ ਹੈ, ਕਹਿੰਦਾ ਮੈਂ ਸੁਣਾਣਾ ਹੈ।
ਸੁਣਾਓ ਪੁੱਤ ਕੀ।
ਏਕਮ ਖਾਤ ਸਤਨਾਮ ਸ੍ਰੀ ਵਾਹਿਗੁਰੂ ਗੁਰਤਪਸ ਮੀਕੇ
ਏਕਮਕਾਰ ਸਤਨਾਮ ਸ੍ਰੀ ਵਾਹਿਗੁਰੂ।
ਬੋਲੋ ਬੋਲੋ ਸੇ ਸੇ ਬੋਲੋ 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 ਬੋਲੇ ਬੋਲੇ ਬੋਲੇ।
ਟਕੇ।
ਚਲੋ ਐਂ ਦੱਸ ਦਿਓ ਕਿਹੜੇ ਗੁਰੂ ਸਾਹਿਬ ਨੇ ਇਹ ਬਾਣੀ ਉਚਾਰਨ ਕੀਤੀ ਸੀ?
ਨਹੀਂ ਕਹਿੰਦੇ
ਗਿਆਨੀ।
ਪਤਾ ਇੱਥੇ ਕੀ ਆ ਅੱਜ, ਪਤਾ ਕੀ ਆ?
ਹਾਂ।
ਕੀ ਹੈ ਦੱਸੋ, ਕੀ ਕਰਨਾ ਹੈ ਆਪਾਂ ਇੱਥੇ ਅੱਜ ਬਾਬਾ ਜੀ ਦਾ ਕੀ ਹੈ?
ਮੱਥਾ ਟੇਕਣ ਲਈ।
ਬਾਬਾ ਜੀ ਦਾ ਕੀ ਹੈ?
ਮੱਥਾ ਟੇਕਣ ਲਈ ਆਏ ਹੋ? ਟੇਕ ਲਿਆ? ਕਿਉਂ ਆਏ ਹੋ, ਪਤਾ ਕੀ ਆ ਅੱਜ?
ਹਾਂ, ਹੈਪੀ ਤੇਜ ਬਾਬੇ ਦਾ।
ਹੈ?
ਹੈਪੀ ਤੇਜ ਬਾਬੇ ਦਾ।
ਕੀ ਆ?
ਬਾਬੇ ਦਾ ਹੈਪੀ ਜਨਮ ਦਾ।
ਹੈਪੀ ਟੂ ਜੀ ਬਾਬਾ ਜੀ ਦਾ।
ਹੈਪੀ ਟੂ ਨਹੀਂ ਹੁੰਦਾ ਪੁੱਤ, ਉਹ ਤਾਂ ਮਹਾਰਾਜ ਦਾ ਪ੍ਰਕਾਸ਼ ਹੋਇਆ ਸੀਗਾ। ਹੈਪੀ ਬਰਥਡੇ ਤਾਂ ਆਮ ਆਪਣੇ ਵਰਗੇ ਲੋਕਾਂ ਦਾ ਹੁੰਦਾ, ਉਹ ਤਾਂ ਅਕਾਲ ਪੁਰਖ ਸੀਗੇ, ਪ੍ਰਕਾਸ਼ ਹੋਇਆ ਸੀ, ਪ੍ਰਗਟ ਹੋਏ ਸੀ ਉਹ, ਠੀਕ ਆ। ਪ੍ਰਕਾਸ਼ ਪੁਰਬ ਆ, ਕੋਈ ਪੁੱਛੇ ਗੁਰਪੁਰਬ ਜਾਂ ਪ੍ਰਕਾਸ਼ ਪੁਰਬ, ਠੀਕ ਆ। ਚਲੋ ਵੈਰੀ ਗੁੱਡ। ਤੂੰ ਬੋਲ ਰਹੀ ਸੀ, ਮੈਂ ਸੁਣ ਲਿਆ। ਕੀ ਸੀਗਾ ਦੱਸ, ਨਾਮ ਦੱਸੋ ਪਹਿਲਾਂ ਪੁੱਤ, ਕੀ ਆ? ਕੋਈ ਨੀ, ਘਬਰਾਈ ਦਾ ਨਹੀਂ ਹੁੰਦਾ।
ਜਸਮੀਤ ਕੌਰ।
ਕੀ ਨਾਮ ਆ ਦੱਸੋ?
ਜਸਮੀਤ ਕੌਰ।
ਜਸਮੀਤ ਕੌਰ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸੱਤਵੀਂ।
7ਵੀਂ 'ਚ, ਠੀਕ ਆ। ਕਿਹੜੀ ਸਕੂਲ 'ਚ?
ਬਘੇਲੇ ਸਕੂਲ।
ਹੈ ਜੀ?
ਬਘੇਲੇ।
ਬਘੇਲੇ ਸਕੂਲ 'ਚ? ਇਹ ਤਾਂ ਮੈਂ ਨਾਂ ਸੁਣਿਆ ਨਹੀਂ ਕਦੇ ਕਿਸੇ ਸਕੂਲ ਦਾ, ਬਘੇਲਾ ਸਕੂਲ ਹੈ।
ਨਾ ਦੱਸ ਸਕੂਲ ਦਾ।
ਸਕੂਲ ਦਾ ਨਾਮ ਦੱਸੀ ਦਾ ਹੁੰਦਾ।
ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਘੇਲਾ।
ਹਾਂ, ਐਂ ਇਹ ਤਾਂ ਬਘੇਲੇ ਸਕੂਲ 'ਚ, ਇਹ ਅਗਲਾ ਕਹਿਣਾ ਇਹ ਪਤਾ ਨਹੀਂ ਕਿਹੜਾ ਸਕੂਲ ਹੈ, ਬਘੇਲੇ ਸਕੂਲ ਹੈ। ਠੀਕ ਹੈ। ਕੀ ਹੈ ਅੱਜ ਉਰੇ ਪਤਾ?
5 ਤਰੀਕ ਨੂੰ ਗੁਰਪੁਰਬ ਆ।
ਕਿਹੜੇ ਪਾਤਸ਼ਾਹ ਦਾ?
ਗੁਰੂ ਨਾਨਕ ਦੇਵ ਜੀ।
ਹਾਂ, ਵੈਰੀ ਗੁੱਡ। ਕਿੰਨਵੇਂ ਗੁਰੂ ਸੀ ਗੁਰੂ ਨਾਨਕ ਦੇਵ ਜੀ? ਕਿਹੜੇ ਗੁਰੂ ਹਨ ਸਿੱਖਾਂ ਦੇ? ਕਿੰਨਵੀਂ ਪਾਤਸ਼ਾਹੀ ਨੇ ਗੁਰੂ ਨਾਨਕ ਦੇਵ ਜੀ? ਪਹਿਲੀ ਪਾਤਸ਼ਾਹੀ, ਠੀਕ ਹੈ। ਤੇ ਉਹ ਸਾਹਮਣੇ ਦੇਖਦੇ ਹੋ ਕੀ ਹੈ ਪਤਾ ਉਹ?
ਇੱਥੇ ਗੁਰੂ ਨਾਨਕ ਦੇਵ ਜੀ ਨੇ ਇਸ਼ਨਾਨ ਕੀਤਾ ਸੀ।
3 ਦਿਨ ਲਈ ਅਲੋਪ ਰਹੇ ਸੀਗੇ, ਫਿਰ 3 ਦਿਨ ਬਾਅਦ ਪ੍ਰਗਟ ਹੋਏ ਸੀ। ਉਹ ਦੇਖੋ ਫੋਟੋ ਲੱਗੀ ਹੋਈ ਹੈ ਨਾ। 3 ਦਿਨ ਲਈ ਅਲੋਪ ਰਹੇ ਸੀਗੇ ਇੱਥੇ, ਫਿਰ 3 ਦਿਨ ਬਾਅਦ ਪ੍ਰਗਟ ਹੋਏ ਸੀ। ਫਿਰ ਇੱਕ ਸੁਨੇਹਾ ਦਿੱਤਾ ਸੀ ਕੁੱਲ ਕਾਇਨਾਤ ਨੂੰ, ਪਤਾ ਕੀ ਦਿੱਤਾ ਸੀ? ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਠੀਕ ਆ। ਤੇ ਗੁਰੂ ਸਾਹਿਬ ਨੇ ਬਾਣੀ ਕਿਹੜੀ ਉਚਰੀ ਸੀ, ਉਚਾਰਨ ਕੀਤੀ ਸਭ ਤੋਂ ਪਹਿਲਾਂ? ਚਲੋ ਇਹ ਦੱਸ ਦਿਓ ਵੀ 3 ਸਿੱਖਿਆਵਾਂ ਕਿਹੜੀਆਂ ਦਿੱਤੀਆਂ ਨੇ ਗੁਰੂ ਨਾਨਕ ਦੇਵ ਜੀ ਨੇ? ਇਹ ਤਾਂ ਤੁਹਾਨੂੰ ਪੜ੍ਹਾਉਂਦੇ ਨੇ ਹਨਾ। ਗੁਰੂ ਨਾਨਕ ਦੇਵ ਜੀ ਦੀਆਂ 3 ਸਿੱਖਿਆਵਾਂ। ਨਾਮ ਜਪੋ, ਅੱਗੇ ਦੂਜੀ ਕਿਰਤ ਕਰੋ, ਤੀਜੀ
ਵੰਡ ਛਕੋ।
ਹਾਂ, ਚਲੋ ਵੈਰੀ ਗੁੱਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਕੀ ਨਾਮ ਹੈ ਜੀ?
ਗੁਰਕੀਰਤ ਸਿੰਘ।
ਵਾਹ ਜੀ, ਬਹੁਤ ਸੋਹਣਾ ਨਾਮ ਆ। ਕਿਹੜੇ ਕਲਾਸ 'ਚ ਪੜ੍ਹਦੇ ਹੋ?
ਸੈਕਿੰਡ ਏ।
ਸੈਕਿੰਡ ਏ 'ਚ?
ਹਾਂਜੀ।
ਵਾਹ ਜੀ। ਕਿਹੜੇ ਸਕੂਲ 'ਚ?
Baba Deep Singh public school, Dera Sahib.
Dera Sahib, ਠੀਕ ਆ। ਕੀ ਆ ਪੁੱਤ ਇੱਥੇ ਪਤਾ ਅੱਜ ਕੀ ਆ, ਕਿਹੜੇ ਸਮਾਗਮ ਚੱਲ ਰਹੇ ਨੇ?
ਇੱਥੇ ਚੱਲਣ ਦੇ ਗੁਰੂ ਨਾਨਕ ਦੇਵ ਦੇ ਨਾ ਪ੍ਰਕਾਸ਼ ਪੁਰਬ ਚੱਲਣ ਦੇ।
ਗੁਰਪੁਰਬ, ਪ੍ਰਕਾਸ਼ ਗੁਰਪੁਰਬ। ਤੇ ਗੁਰੂ ਨਾਨਕ ਦੇਵ ਜੀ ਕਿੰਨਵੀਂ ਪਾਤਸ਼ਾਹੀ ਸੀ, ਕਿੰਨਵੇਂ ਗੁਰੂ ਨੇ ਸਿੱਖਾਂ ਦੇ?
ਪਹਿਲੇ।
ਪਹਿਲੇ, ਠੀਕ ਹੈ। ਤੇ ਇੱਥੇ ਕੀ ਹੋਇਆ ਸੀ, ਕਾਲੀ ਬੇਈ ਆ ਜਿਹੜੀ?
ਇੱਥੇ ਗੁਰੂ ਨਾਨਕ ਦੇਵ ਜੀ ਨੇ ਚੁੱਭੀ ਮਾਰੀ ਸੀ।
3 ਦਿਨ ਲਈ ਅਲੋਪ ਰਹੇ ਸੀਗੇ।
ਹਾਂਜੀ।
ਠੀਕ ਹੈ। ਤੇ ਕੀ ਸੁਨੇਹਾ ਦਿੱਤਾ ਸੀ ਫਿਰ 3 ਦਿਨ ਬਾਅਦ ਜਾਂ ਪ੍ਰਗਟ ਹੋਏ ਸੀ? ਪੂਰੀ ਕੁੱਲ ਕਾਇਨਾਤ ਨੂੰ ਸੁਨੇਹਾ ਦਿੱਤਾ ਸੀ ਜਦੋਂ 3 ਦਿਨ ਬਾਅਦ ਪ੍ਰਗਟ ਹੋਏ ਸੀ ਫਿਰ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਤੇ ਗੁਰੂ ਨਾਨਕ ਦੇਵ ਜੀ ਨੇ ਪਹਿਲੀ ਬਾਣੀ ਕਿਹੜੀ ਉਚਾਰਨ ਕੀਤੀ ਸੀ? ਕਿਹੜੀ ਬਾਣੀ ਸਭ ਤੋਂ ਪਹਿਲਾਂ ਪੜ੍ਹਦੇ ਆ ਸਵੇਰੇ?
ਏਕ ਓੰਕਾਰ ਸਤਿਨਾਮ।
ਕਿਹੜੀ ਬਾਣੀ ਆ ਉਹ?
ਪਹਿਲੀ ਬਾਣੀ ਜਪਜੀ ਸਾਹਿਬ।
ਜਪਜੀ ਸਾਹਿਬ। ਠੀਕ ਹੈ। ਤੇ ਗੁਰੂ ਨਾਨਕ ਦੇਵ ਜੀ ਕਿਹੜੇ ਸੰਨ ਦੇ ਵਿੱਚ ਪ੍ਰਕਾਸ਼ ਧਾਰਿਆ ਸੀ ਉਹਨਾਂ ਨੇ? ਪਤਾ ਨਹੀਂ? ਚਲੋ ਪੜ੍ਹਨਾ ਜ਼ਰੂਰ, ਠੀਕ ਹੈ। ਬਹੁਤ ਵਧੀਆ ਜਵਾਬ ਦਿੱਤੇ ਆ। ਕੀ ਨਾਮ ਹੈ ਜੀ?
ਫਤਿਹ।
ਹੈ?
ਫਤਿਹ।
ਉਧਰ ਨੂੰ ਮੂੰਹ ਕਰਕੇ ਬੋਲੋ, ਉਧਰ ਕੈਮਰੇ ਵੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੜ੍ਹਦੇ ਹੋ ਤੁਸੀਂ ਕਿ ਪੜ੍ਹਾਉਂਦੇ ਹੋ? ਹੈਂ, ਪੜ੍ਹਾਉਂਦੇ ਹੋ? ਕਿਹੜੀ ਕਲਾਸ ਨੂੰ? ਕਹਿੰਦਾ ਹਾਂ ਪੜ੍ਹਾਉਣਾ। ਕਿਹੜੀ ਕਲਾਸ ਨੂੰ ਪੜ੍ਹਾਉਂਦੇ ਹੋ? ਹੈਂ, ਸਕੂਲ 'ਚ ਪੜ੍ਹਾਉਂਦੇ ਹੋ, ਕਾਲਜ 'ਚ?
ਦੂਜੇ।
ਹੈਂ?
ਦੂਜੇ
ਠੀਕ ਆ। ਇਹ ਕੀ ਆ ਪੁੱਤ ਉਰੇ ਪਤਾ ਅੱਜ ਕੀ ਆ? ਪਰਸੋਂ ਨੂੰ ਕੀ ਆ?
ਬੱਚੇ।
ਗੁਰਪੁਰਬ ਆ, ਹਨਾ? ਠੀਕ ਆ। ਟੇਕ ਲਿਆ ਮੱਥਾ? ਠੀਕ ਆ। ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਪੜ੍ਹਦਾ ਨਹੀਂ ਅਜੇ।
ਮੈਨੂੰ ਪਤਾ। ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਬਾਬਾ ਦੀਪ ਸਿੰਘ ਪਬਲਿਕ ਸਕੂਲ ਡੇਰਾ ਸਾਹਿਬ।
ਠੀਕ, ਚੱਲ ਜੈਕਾਰਾ ਲਾ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਉੱਚੀ ਦੇ ਕੇ ਲਾ ਦਿਓ, ਬੋਲੇ ਸੋ ਨਿਹਾਲ ਲਾ ਦਿਓ ਜੈਕਾਰਾ। ਚਲੋ ਵੈਰੀ ਗੁੱਡ। ਕੀ ਖਾਣਾ ਜੀ? ਕੀ ਖਾਣਾ ਪੁੱਤ? ਕੀ ਨਾਮ ਹੈ? ਨਾਮ ਦੱਸ ਦਿਓ। ਚੱਲ, ਨਾਮ ਕੀ ਹੈ ਤੁਹਾਡਾ?
ਨਿਮਰਤ।
ਸੰਗ ਗਈ। ਉਰੇ ਤਾਂ ਜੋ 2 ਮਿੰਟ, ਨਾਮ ਪੁੱਛਣਾ। ਨਾਮ ਕੀ ਹੈ? ਨਾਮ ਕੀ ਹੈ?
ਗੁਰਮੇਹਰ।
ਹੈ?
ਗੁਰਮੇਹਰ।
ਪੂਰਾ ਨਾਮ ਦੱਸੋ।
ਗੁਰਮੇਹਰ ਸਿੰਘ।
ਹਾਂ, ਇੰਨਾ ਸੋਹਣਾ ਨਾਮ ਆ ਤੁਹਾਡਾ, ਪੂਰਾ ਦੱਸੀਦਾ ਹੁੰਦਾ ਪੁੱਤ। ਪੜ੍ਹਦੇ ਹੋ? ਕਿਹੜੀ ਕਲਾਸ 'ਚ?
UKG C.
UKG ਸੀ। ਕਿਹੜੇ ਸਕੂਲ 'ਚ?
ਸਵਾਮੀ ਸੰਦਸ ਕਿੰਡਰਗਾਰਟਨ।
ਠੀਕ ਹੈ। ਅੱਜ ਇੱਥੇ ਕਿਉਂ ਆਏ ਹੋ?
ਅਸੀਂ ਪਾਠ ਕਰਨ ਆਏ ਸੀਗੇ।
ਪਾਠ ਕਰਨ ਲਈ ਆਏ ਸੀ, ਕੀਤਾ ਗਾ? ਵੈਰੀ ਗੁੱਡ, ਬਹੁਤ ਬਹੁਤ ਵਧੀਆ ਜਵਾਬ। ਪਾਠ ਕਰਨ ਲਈ ਆਏ ਹਨਾ, ਠੀਕ ਆ। ਤੇ ਕੀ ਆ ਉਰੇ ਸਮਾਗਮ ਕਿਹੜੇ ਹੋ ਰਹੇ ਨੇ ਪੁੱਤ? ਦੇਖਿਆ ਸੀ ਫੁੱਲ ਕਿੰਨੇ ਸੋਹਣੇ ਲੱਗੇ ਹੋਏ ਨੇ? ਦੇਖੇ ਸੀ? ਸੋਹਣੇ ਲੱਗੇ ਸੀ ਹਨਾ? ਕਿਉਂ ਲੱਗੇ ਹੋਏ ਨੇ ਪਤਾ ਕੀ ਆ?
ਅੱਜ ਗੁਰਪੁਰਬ ਆਨੇ ਵਾਲਾ ਹੈ 5 ਨਵੰਬਰ ਕੋ।
ਵਾਹ ਜੀ ਵਾਹ, ਬਹੁਤ ਸਿਆਣਾ ਬੱਚਾ ਹੈ ਤਾਂ। ਕਿਹੜੇ ਪਾਤਸ਼ਾਹੀ ਦਾ, ਕਿਹੜੇ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਆ ਪਰਸੋਂ ਨੂੰ 5 ਤਰੀਕ ਨੂੰ?
ਕਿਹੜੇ ਬਾਬਾ ਜੀ ਦਾ ਗੁਰਪੁਰਬ?
Guru Nanak Dev ji.
Very good, very good, ਬਹੁਤ ਵਧੀਆ ਜੀ। ਸਤਿ ਸ੍ਰੀ ਅਕਾਲ ਜੀ। ਕੀ ਨਾਮ ਹੈ ਪੁੱਤ ਤੁਹਾਡਾ?
ਸੁਖਰਾਜ ਸਿੰਘ।
ਹੈ ਜੀ?
ਸੁਖਰਾਜ ਸਿੰਘ।
ਸੁਖਰਾਜ ਸਿੰਘ, ਬੜਾ ਸੋਹਣਾ ਨਾਮ ਆ। ਪੜ੍ਹਦੇ ਹੋ?
ਹਾਂਜੀ।
ਕਿਹੜੇ ਸਕੂਲ 'ਚ?
Cambridge international school Dasuya.
ਦਸੂਹੇ, ਠੀਕ ਆ। ਕਿਵੇਂ ਚੱਲਦੀ ਆ ਪੜ੍ਹਾਈ?
ਵਧੀਆ।
ਵਧੀਆ, ਪੂਰੀ ਵਧੀਆ?
ਹਾਂਜੀ, ਪੂਰੀ ਵਧੀਆ।
ਠੀਕ ਆ। ਤੇ ਅੱਜ ਕੀ ਆ ਉਰੇ, ਕਿਹੜੇ ਸਮਾਗਮ ਚੱਲ ਰਹੇ ਨੇ?
ਗੁਰਪੁਰਬ ਦੇ।
ਗੁਰਪੁਰਬ ਦੇ, ਹਾਂ, ਇਹਨੂੰ ਤਾਂ ਪਤਾ ਬੰਦੇ ਨੂੰ, ਹੁਸ਼ਿਆਰ ਆ ਹਨਾ। ਠੀਕ ਆ। ਕਿਹੜੇ ਪਾਤਸ਼ਾਹੀ ਦੇ, ਕਿਹੜੇ ਬਾਬਾ ਜੀ ਦੇ?
ਗੁਰੂ ਨਾਨਕ ਦੇਵ ਜੀ ਦੇ।
ਠੀਕ ਆ। ਕਿੰਨਵੇਂ ਗੁਰੂ ਸੀਗੇ ਗੁਰੂ ਨਾਨਕ ਦੇਵ ਜੀ?
ਪਹਿਲੇ ਗੁਰੂ।
ਪਹਿਲੇ ਗੁਰੂ। ਤੇ ਇੱਥੇ ਪਤਾ ਕਾਲੀ ਬੇਈ ਚ ਕੀ ਹੋਇਆ ਸੀ?
ਹਾਂਜੀ।
ਇੱਥੇ ਜਿਵੇਂ ਕਾਲੀ ਬੇਈ ਤੇ ਤੁਸੀਂ ਖੜੇ ਹੋ, ਇੱਥੇ ਕੀ ਹੋਇਆ ਸੀ, ਇਤਿਹਾਸ ਪਤਾ ਕਾਲੀ ਬੇਈ ਦਾ?
ਨਹੀਂ ਪਤਾ।
ਗੁਰੂ ਨਾਨਕ ਦੇਵ ਜੀ ਦੇ ਮਾਤਾ ਪਿਤਾ ਦਾ ਨਾਮ ਕੀ ਸੀ?
ਨਹੀਂ ਪਤਾ।
ਠੀਕ, ਮਹਿਤਾ ਕਾਲੂ ਤੇ ਮਾਤਾ ਤ੍ਰਿਪਤਾ ਜੀ। ਤੇ ਉਹਨਾਂ ਦੀ ਭੈਣ ਦਾ ਕੀ ਨਾਮ ਸੀ?
ਬੇਬੇ ਨਾਨਕੀ ਜੀ।
ਕੋਈ ਨਹੀਂ, ਦੱਸਣਾ ਕੋਸ਼ਿਸ਼ ਕਰਨ, ਫਿਰ ਅੱਗੇ ਤੋਂ ਸਿੱਖੂਗਾ ਬੱਚੇ।
ਹਾਂਜੀ। ਬੋਲੋ ਬੇਬੇ ਨਾਨਕੀ ਜੀ।
ਬੇਬੇ ਨਾਨਕੀ ਜੀ।
ਕਿੰਨੇ ਉਹ ਵੱਡੇ ਸੀ ਗੁਰੂ ਨਾਨਕ ਦੇਵ ਜੀ ਤੋਂ ਕਿ ਛੋਟੇ ਸੀ?
ਵੱਡੇ ਸੀ।
ਚਲੋ ਹੋਰ ਸਿੱਖਣਾ, ਠੀਕ ਹੈ ਪੁੱਤ?
ਠੀਕ ਹੈ।
ਇਤਿਹਾਸ ਪੜ੍ਹਨਾ। YouTube ਤੇ ਕਾਰਟੂਨ ਦੇਖਦੇ ਹੋ ਨਾ, ਉਹ ਇਤਿਹਾਸ ਦੇ ਦੇਖਣੇ ਨੇ ਜ਼ਰੂਰ। ਕਾਰਟੂਨ ਵੀ ਦੇਖਿਆ ਕਰੋ ਪਰ ਇਤਿਹਾਸ ਵੀ ਜ਼ਰੂਰ ਸਿੱਖਣਾ, ਠੀਕ ਹੈ? ਸਿੱਖੋਗੇ?
ਹਾਂਜੀ।
ਪ੍ਰੋਮਿਸ?
ਹੂੰ।
ਕੈਮਰੇ ਤੇ ਕਰੋ ਫਿਰ ਪ੍ਰੋਮਿਸ, ਮੈਂ ਇਤਿਹਾਸ ਵੀ ਸਿੱਖੂੰਗਾ।
ਠੀਕ ਹੈ, ਪ੍ਰੋਮਿਸ।
Thank you.
ਬੋਲੋ, ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਜੀ, thank you. ਸੋ ਬੱਚਿਆਂ ਨੇ ਬਹੁਤ ਵਧੀਆ ਜਵਾਬ ਦਿੱਤੇ, ਹਾਲਾਂਕਿ ਕੁਝ ਬੱਚੇ ਹੋ ਸਕਦਾ ਕੈਮਰੇ ਕਰਕੇ ਵੀ ਨਰਵਸ ਹੋਏ ਹੋਣ, ਪਰ ਸਾਡਾ ਇਹ ਉਪਰਾਲੇ ਦਾ ਇਹੀ ਮਕਸਦ ਹੈ ਕਿ ਬੱਚੇ ਇਤਿਹਾਸ ਨਾਲ ਵੀ ਜੁੜਨ, ਕਿਉਂਕਿ ਜਿਹੜੇ ਬੱਚੇ ਜਵਾਬ ਨਹੀਂ ਦਿੰਦੇ ਉਹਨਾਂ ਅੰਦਰ ਵੀ ਇੱਕ ਚਿਣਕ ਫਿਰ ਪੈਦਾ ਹੁੰਦੀ ਹੈ ਕਿ ਉਹ ਵੀ ਇਤਿਹਾਸ ਪੜ੍ਹਨ ਅਤੇ ਸਿੱਖਣ, ਅਤੇ ਆਲੇ ਦੁਆਲੇ ਜੋ ਬੱਚੇ ਦੇਖ ਰਹੇ ਹੁੰਦੇ ਨੇ, ਵੱਡੇ ਬੱਚੇ ਵੀ ਦੇਖ ਰਹੇ ਹੁੰਦੇ ਨੇ, ਉਹਨਾਂ ਅੰਦਰ ਵੀ ਇਹ ਚਿਣਕ ਪੈਦਾ ਹੁੰਦੀ ਹੈ ਇਸ ਉਪਰਾਲੇ ਤੋਂ ਬਾਅਦ। ਸੋ ਇਹੀ ਸਾਡਾ ਮਕਸਦ ਹੈ। ਜੇਕਰ ਤੁਹਾਡਾ ਕੋਈ ਸੁਝਾਅ ਹੋਵੇ ਤਾਂ ਜ਼ਰੂਰ ਕਮੈਂਟ ਕਰਨਾ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਜੇਕਰ ਸਾਡਾ ਉਪਰਾਲਾ ਵਧੀਆ ਲੱਗਿਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।